ਮਹਿੰਗਾ ਅਰਜਨ ਦਾ ਵੀ ਬਹੁਤ ਸਮਾਨ ਇਹ ਤਾਂ। ਆਹ ਸ਼ਾਫਟਾਂ ਹੀ 5-5 ਹਜ਼ਾਰ ਦੀ ਇੱਕ ਇੱਕ ਸ਼ਾਫਟ ਆ। ਮਿੱਤਰੋ, ਚੈੱਕ ਕਰੋ ਮੀਂਹ, ਮੀਂਹ ਵਾਹਵਾ ਤੇਜ਼ ਛਰਾਟਾ ਆ ਗਿਆ। ਹੋਰ ਪੈ ਜਾਵੇ, ਕਣਕਾਂ ਨੂੰ ਪਾਣੀ ਮੁੜਨਾ ਨਹੀਂ। ਪਲੇਟ ਪਲੂਟ ਚੋਰਾਂ ਨੇ ਪੱਟੀ ਸੀ ਉੱਤੋਂ, ਹੁਣ ਇਹ ਸੂਤ ਕਰਾਇਆ ਹੈਗਾ। ਤੇ ਹੁਣ ਬਲਬ ਜਿਹਾ ਲਾਇਆ ਇੱਥੇ। ਉੱਦਾਂ ਟਰਾਂਸਫਾਰਮ ਵੀ ਲੂਸਾ ਹੀ, ਟਰਾਂਸਫਾਰਮ ਤਾਂ ਪਟਿਆਲੇ ਵਾਲੇ ਜਿਹੜਾ ਰੱਖ ਕੇ ਜਾਂਦੇ ਹੁੰਦੇ ਆ, ਉਹਨਾਂ ਤੋਂ ਰਖਾ ਲਿਆ ਸੀ। ਤੇ ਦੂਜਾ ਪ੍ਰਾਈਵੇਟ ਹੀ ਆ, ਸਰਕਾਰੀ ਨਹੀਂ ਹੈਗਾ। ਮੋਟਰ ਕੱਲ੍ਹ ਕੱਢ ਲਗਾਏ ਹੈਗੇ, ਮੋਟਰ ਲੂਸੀ ਆ, ਡਿਲੀਵਰੀ ਡਲੂਵਰੀ। ਲਓ ਮਿੱਤਰੋ, ਆ ਵੀ ਆ ਗਈ ਸੀ ਬੱਤੀ ਤੇ ਸਵੇਰ ਦੀ ਚੱਲਦੀ ਆ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਮੋਟਰ ਤੇ ਆਏ ਸੀ, ਇੱਧਰ ਪਾਣੀ ਮੋੜਿਆ ਆ ਸੜਕੋਂ ਪਾਰ ਵਾਲੀ ਤੇ ਆਪਣੇ, ਤੇ ਇੱਧਰ ਆਏ ਸੀਗੇ ਪਾਣੀ ਜਿਹਾ ਦੇਖਣ। ਬੱਤੀ ਚੱਲ ਗਈ ਆ, ਬੱਤੀ ਬਹੁਤ ਘੱਟ ਦਿੰਦੇ ਆ। ਇੱਧਰਲੀ ਲਾਈਨ ਆਪਣੇ ਖੂਹ ਵਾਲੀ ਬਹੁਤ ਆਉਂਦੀ ਆ ਤੇ ਇੱਧਰਲੀ ਘੱਟ ਆਉਂਦੀ ਆ। ਮੈਂ ਸੋਚਿਆ ਬਲੌਗ ਬਣਾਈਏ ਮਾੜਾ ਜਿਹਾ, ਤੇ ਪਾਣੀ ਦੇਖਣ ਆਏ ਸੀ ਮਾੜਾ, ਦੇਖਿਓ ਫਿਰ ਬਲੌਗ ਅੱਗੇ। ਮਿੱਤਰੋ, ਚੈੱਕ ਕਰੋ ਮੀਂਹ, ਮੀਂਹ ਵਾਹਵਾ ਤੇਜ਼ ਛਰਾਟਾ ਆ ਗਿਆ। ਹੋਰ ਪੈ ਜਾਵੇ, ਕਣਕਾਂ ਨੂੰ ਪਾਣੀ ਮੁੜਨਾ ਨਹੀਂ। ਫਾਇਦੇਮੰਦ ਹੀ ਆ ਮੀਂਹ ਤਾਂ ਹਜੇ। ਬੱਤੀ ਤਾਂ ਕਿਤੇ ਮਿੱਤਰੋ ਚਿਰ ਦੀ ਗਈ ਆ, ਬੜਾ ਟਾਈਮ ਨਹੀਂ ਹੋਇਆ, ਗਿੱਲੇ ਪਏ ਆ ਥੱਲੇ, ਨਾਲਾ ਤਾਂ ਗਿੱਲੀ ਪਈ ਆ ਜੀ। ਕਿਆਰਾ ਰਹਿ ਗਿਆ ਆਪਣਾ, ਹੁਣ ਦੇਖਦੇ ਆ, ਕਰਦੇ ਆ ਫਿਰ, ਕੋਈ ਚੱਕਰ ਨਹੀਂ। ਦਿਨੇ ਦਿਨੇ ਆਉਂਦੀ ਆ, ਰਾਤ ਨੂੰ ਨਹੀਂ ਉੱਦਾਂ ਆਉਂਦੀ ਹੈਗੀ। ਦਿੰਦੇ ਬਹੁਤ ਥੋੜ੍ਹੀ ਆ, ਐਵੇਂ 4-5 ਘੰਟੇ ਦਿੰਦੇ ਆ। ਆਪਣੇ ਆਹ ਦਵਾਈ ਮਾਰੀ ਸੀਗੀ, ਸਾਰਾ ਲੂਸ ਗਿਆ। ਕਣਕ ਚੈੱਕ ਕਰ ਲਓ ਮਿੱਤਰੋ, ਤਿੰਨ ਤਿੰਨ ਪੈ ਗਏ ਖਾਦ ਨੂੰ, ਤੀਆ ਪੈ ਗਿਆ। ਤੇ ਮੀਂਹ ਵੀ ਮਿੱਤਰੋ ਆਉਣ ਵਾਲਾ ਹੀ ਆ ਲੱਗਦਾ, ਦੇਖਦੇ ਹਾਂ, ਮੋੜ ਦੇਣਾ ਹੈ। ਬੱਦਲ ਹੋਇਆ ਅੱਜ ਬਹੁਤ, ਪੈ ਜਾਵੇ ਤਾਂ ਵਧੀਆ ਗੱਲ ਆ। ਤੇ ਦੇਖਿਓ ਫਿਰ ਬਲੌਗ ਅੱਗੇ। ਮੈਂ ਨੱਕੇ ਜੇ ਮੈਂ ਕਿਹਾ ਮੋੜ ਜਾਣਾ, ਤੇ ਹੁਣ ਫਿਰ ਦੇਖਦੇ ਹਾਂ ਕਦੋਂ ਆਉਂਦੀ ਆ। ਮਿੱਤਰੋ, ਐਂਡਲੇ ਕਿਆਰੇ ਨੂੰ ਕਰਤਾ ਆ, ਤੇ ਆਊ ਤਾਂ ਹੁਣ ਚੱਲ ਪਊ, ਸੁੱਚ ਲਾ ਦੇਣਾ ਆਪਾਂ। ਤੇ ਕਣਕ ਚੈੱਕ ਕਰੋ, ਇਹਨਾਂ 'ਚ ਮੱਕੀ ਸੀਗੀ, ਮੱਕੀ ਸਾਰੀ ਕੱਦੂ ਵਿੱਚੇ ਕੀਤਾ ਆ। ਕਣਕ ਦੇਖੋ ਪੂਰੀ ਭਾਰੀ ਆ। ਤੇ ਬੱਤੀ ਹੁਣ ਦੇਖੋ ਕਦੋਂ ਆਉਂਦੀ ਆ, ਤੇ ਖੂਹ ਤੇ ਜਾ ਕੇ ਮਿਲਦੇ ਆ ਹੁਣ। ਮਿੱਤਰੋ, ਆਪਣੇ ਖੂਹ ਤੇ ਤਾਂ ਲਾਈਟ ਬਥੇਰੀ ਆਉਂਦੀ ਆ, ਉਹ ਬਹੁਤ ਲਾਈਨ ਥੋੜ੍ਹੀ ਆਉਂਦੀ। ਇੱਥੇ ਆਪਣੀਆਂ ਅੱਠ ਖੇਤ ਆ, 2 ਦਿਨਾਂ 'ਚ ਹੋ ਗਏ ਸੀਗੇ, ਦਿਨ ਰਾਤ ਚੱਲ ਗਈ ਮੋਟਰ, 2 ਦਿਨਾਂ 'ਚ ਹੋ ਗਏ ਸੀਗੇ। ਇਹਨੂੰ ਤਾਂ ਹੋ ਗਏ 5-6 ਦਿਨ ਹੀ ਭਰਿਆਂ ਨੂੰ। ਇੱਥੇ ਲਾਈਨ ਬਥੇਰੀ ਬੱਤੀ ਜਿੱਦਾਂ, ਇਹ ਲਾਈਨ ਆਉਂਦੀ ਆ ਜ਼ਿਆਦਾ। ਤੇ ਕਣਕ ਇੱਥੇ ਪੂਰੀ ਓਕੇ ਦੀ ਰਿਪੋਰਟ ਆ।
ਮਿੱਤਰੋ, ਆਪਣੇ ਆਹ ਟਰਾਂਸਫਾਰਮ ਨੂੰ ਵੀ ਦੂਜੀ ਪਲੇਟ ਪਲੂਟ ਚੋਰਾਂ ਨੇ ਪੱਟੀ ਸੀ ਉੱਤੋਂ, ਹੁਣ ਇਹ ਸੂਤ ਕਰਾਇਆ ਹੈਗਾ। ਤੇ ਹੁਣ ਬਲਬ ਜਿਹਾ ਲਾਇਆ ਇੱਥੇ। ਉੱਦਾਂ ਇੱਕ ਆਹ ਪਲੇਟ ਜਿਹੜੀ ਉੱਤਰਲੀ ਹੁੰਦੀ ਸਾਰੀ ਚੱਕੀ ਸੀਗੀ। 50 ਨਟ ਹੋਣੇ ਆ, ਖੋਲ੍ਹ ਕੇ ਵਿੱਚੋਂ ਦੂਜਾ ਕੱਢਣ ਦੀ ਕੋਸ਼ਿਸ਼ ਕੀਤੀ ਆ। ਇਹ ਨਿਕਲਿਆ ਕਾਪਰ ਵਾਲਾ ਹੀ ਦੂਰੋਂ, ਬਾਡੀ ਇਹਦੀ ਬਾਹਰੋਂ ਜਿੱਦਾਂ ਤਾਂਬੇ ਵਾਲੀ ਬਾਡੀ ਆ, ਇਹ ਹੈਗਾ ਕਾਪਰ ਵਾਲਾ ਆ, ਤਾਂ ਕਰਕੇ ਬਚਾਅ ਹੋ ਗਿਆ, ਖੋਲ੍ਹ ਕੇ ਛੱਡ ਗਏ। ਤੇ ਹੁਣ ਦੂਜਾ ਕਰਾਇਆ ਸੈੱਟ, ਤਾਰਾਂ ਤੋੜੀਆਂ ਸੀ ਵਿੱਚੋਂ ਤੇ ਬਲਬ ਜਿਹਾ ਲਾਇਆ ਹੁਣ ਇੱਥੇ। ਨਾਲੇ ਆਪਣਾ ਮਤਲਬ ਟਰਾਲੀ ਦਾ ਵੀ ਦੂਜਾ ਨਿਬੜ ਗਿਆ ਸੀ, ਜਾਲੀ ਜੂਲੀ ਇਹਦੀ ਲੱਗ ਗਈ ਸੀ, ਮਗਰਲੀ ਰਹਿੰਦੀ, ਮਗਰਲੀ ਨਵੀਂ ਲਾਤੀ ਸੀਗੀ। ਤੇ ਰੰਗ ਜਿਹਾ ਪਿਆ ਸੀ ਉਹਦੀ ਮਾਰਤਾ ਤੇ ਮਗਰਲੀ ਨਵੀਂ ਲਾਤੀ ਸੀਗੀ। ਜਾਲੀ ਦਾ ਨਿਬੜਿਆ ਤੇ ਇਹਦਾ ਹੁਣ ਟਾਇਰ ਰਹਿ ਗਿਆ ਇੱਕ, ਟਾਇਰ ਪੱਟ ਆਇਆ ਇਹਦਾ, ਟਾਇਰ ਪਾਉਣਾ ਹੁਣ ਲਿਆ ਕੇ। ਬਾਕੀ ਓਕੇ, ਇਹਦਾ ਵੀ ਨਿਬੜ ਗਿਆ ਹੁਣ। ਆਹ ਵਾਲਾ ਟਾਇਰ ਜਿਹੜਾ ਇਹ ਪੱਟ ਆਇਆ ਤੇ ਜੈਕ ਲਾਇਆ ਹੁਣ ਥੱਲੇ, ਦੂਜਾ ਟਾਇਰ ਪਾਉਣਾ ਹੁਣ ਇੱਕ ਵਾਰੀ, ਬਾਕੀ ਨਿਬੜਿਆ। ਲਓ ਮਿੱਤਰੋ, ਮੀਂਹ ਆ ਗਿਆ ਸੁੱਕਾ ਹੀ, ਧੁੱਪ ਨਿਕਲੀ ਆ, ਕਿਣੀਆਂ ਆ ਗਈਆਂ ਮੋਟੀਆਂ ਮੋਟੀਆਂ। ਤੇ ਆਪਣਾ ਅਰਜਨ ਵੀ ਗਿਆ ਆ ਉੱਥੇ ਵਰਕਸ਼ਾਪ ਤੇ, ਗੇਅਰ ਦਾ ਕੰਮ ਕਰਨਾ ਸੀ ਉਹਦਾ, ਤੇ ਉਹ ਵੀ ਕਰਾਉਣ ਦਿੱਤਾ ਆ। ਮੈਂ ਤੇ 5-6 ਦਿਨ ਹੋ ਗਏ, ਅੱਜ ਮਿਲ ਜੂਗਾ। ਤੇ ਲੱਗ ਗਏ ਪੈਸੇ ਵਾਹਵਾ, 25-30 ਹਜ਼ਾਰ ਰੁਪਈਆ ਲੱਗ ਗਿਆ ਉੱਤੇ ਗੇਅਰ ਤੇ। ਗੇਅਰ ਡਾਊਨ ਹੀ ਹੋਇਆ ਸੀ ਹੁਣ, ਤੇ ਉਹ ਵੀ ਮੈਂ ਤੇ ਅੱਜ ਮਿਲ ਜੂਗਾ। ਇੱਕ ਨਾਲੇ ਆਪਾਂ ਦੂਈ ਮੋਟਰ ਤੋਂ ਟਰਾਂਸਫਾਰਮ ਲੂਸਾ ਸੀ, ਮੋਟਰ ਵੀ ਲੂਸੀ। ਮੋਟਰ ਦੇਖੋ ਹੁਣ ਕੱਢਣ ਆਉਣਾ ਆ ਉਹਨੇ, ਕਦੋਂ ਆਉਂਦੇ ਆ, ਤੇ ਉਹ ਵੀ ਆਪਾਂ ਕਢਾਉਣੀ ਆ। ਮੋਟਰ ਵੀ ਲੂਸ ਗਈ, ਟਰਾਂਸਫਾਰਮ ਵੀ, ਜੋੜ ਜੂੜ ਜੁੜ ਗਏ, ਉਹ ਵੀ ਦੇਖਿਓ ਫਿਰ ਕਰਦੇ ਆ ਹੁਣ। ਮਿੱਤਰੋ, ਚੈੱਕ ਕਰੋ ਮੀਂਹ, ਮੀਂਹ ਵਾਹਵਾ ਤੇਜ਼ ਛਰਾਟਾ ਆ ਗਿਆ। ਹੋਰ ਪੈ ਜਾਵੇ, ਕਣਕਾਂ ਨੂੰ ਪਾਣੀ ਮੁੜਨੇ ਨਹੀਂ, ਫਾਇਦੇਮੰਦ ਹੀ ਆ ਮੀਂਹ ਤਾਂ ਹਜੇ। ਹਾਂਜੀ ਮਿੱਤਰੋ, ਦਿਨ ਹੈਗਾ ਅੱਜ ਤੋਂ ਅਗਲਾ, ਤੇ ਕੱਲ੍ਹ ਇੱਥੋਂ ਆ ਮੋਟਰ ਮੋਟਰ ਕੱਢ ਲਗਏ ਹੈਗੇ, ਲੂਸੀ ਸੀਗੀ ਇਹ, ਤੇ ਟਰਾਂਸਫਾਰਮ ਵੀ ਲੂਸਾ ਸੀ। ਟਰਾਂਸਫਾਰਮ ਤਾਂ ਪਟਿਆਲੇ ਵਾਲੇ ਜਿਹੜੇ ਰੱਖ ਕੇ ਜਾਂਦੇ ਹੁੰਦੇ ਆ, ਉਹਨਾਂ ਤੋਂ ਰਖਾ ਲਿਆ ਸੀ, ਤੇ ਦੂਜਾ ਪ੍ਰਾਈਵੇਟ ਹੀ ਆ, ਸਰਕਾਰੀ ਨਹੀਂ ਹੈਗਾ। ਮੋਟਰ ਕੱਲ੍ਹ ਕੱਢ ਲਗਾਏ ਹੈਗੇ, ਮੋਟਰ ਲੂਸੀ ਆ, ਡਿਲੀਵਰੀ ਡਲੂਵਰੀ ਚੱਕ ਲਗਾਏ ਆਪਾਂ ਇੱਥੋਂ ਖੂਹ ਤੋਂ ਹੀ। ਤੇ ਹੁਣ ਦੇਖੋ ਕੱਲ੍ਹ ਦੀ ਕਹਿੰਦੇ ਆ ਬੰਨ੍ਹਣ ਨੂੰ, ਕਦੋਂ ਬੰਨ੍ਹਦੇ ਆ। ਦੋਨੇ ਚੀਜ਼ਾਂ ਲੂਸ ਗਈਆਂ, ਤਾਰਾਂ ਜੁੜ ਗਈਆਂ, ਜਿੱਦਾਂ ਬੱਤੀ ਆਈ ਤਾਂ ਤਾਰਾਂ ਗਰਮ ਹੋ ਕੇ ਜੁੜ ਗਈਆਂ, ਪੜਾਕੇ ਪੈ ਗਏ ਦੋਵਾਂ ਚੀਜ਼ਾਂ ਦੇ। ਦੇਖਦੇ ਆ ਕਿੰਨੇ ਵਜੇ ਆਉਂਦੇ ਆ, ਅੱਜ ਕਹਿੰਦੇ ਸੀਗੇ ਵੀ ਬੰਨ੍ਹ ਦੇਵਾਂਗੇ, ਬਾਕੀ ਦੇਖੋ। ਤੇ ਦੱਸਦੀ ਆ ਇਹ 16 ਦਾ ਰੱਖਿਆ ਵੀ, ਟਰਾਂਸਫਾਰਮ ਬੜਾ ਸੀਗਾ। ਬਾਕੀ ਦੇਖਦੇ ਹੁਣ ਕਦੋਂ ਆਉਂਦੇ ਆ। 4:30 ਖੇਤੀ ਆ ਇੱਥੇ। ਲਓ ਮਿੱਤਰੋ, ਆ ਵੀ ਆ ਗਈ ਸੀ ਬੱਤੀ ਤੇ ਸਵੇਰ ਦੀ ਚੱਲਦੀ ਆ। ਕਿਆਰੇ ਨੂੰ ਮੋੜਿਆ ਆ ਪਾਣੀ, ਡੇਢ ਖੇਤ ਦਾ ਆ। ਮੈਂ ਤਾਂ ਭਰ ਦੂਗੀ ਅੱਜ, ਚੱਲੀ ਜਾਂਦੀ ਤਾਂ ਲਗਾਤਾਰ ਜਾਂਦੀ, ਹੁਣ ਗਈ ਨਹੀਂ।
ਚੱਲੀ ਜਾਂਦਾ ਬਾਕੀ। ਪਾਣੀ ਇਹਦਾ ਬਹੁਤ ਮੋਟਰ ਦਾ 17.5 ਦੀ ਆ। ਲਓ ਮਿੱਤਰੋ, ਡਿਲੀਵਰੀ ਤਾਂ ਆਪਾਂ ਲੈ ਆਂਦੀ ਸੀ ਕੱਲ੍ਹ। 120 ਤੇ ਆ ਇਹ ਮੋਟਰ, 120 ਤੇ ਆ, ਹਾਂ। ਤੇ ਆਹ ਟੋਟਾ ਪਿਛਲੇ ਸਾਲ ਨਵਾਂ ਹੀ ਪਾਇਆ ਸੀ। ਬਾਕੀ ਜੰਗਾਲੇ ਜੰਗੂਲੇ ਚੜ੍ਹਿਆ ਆ, ਬੋਰ 'ਚ ਥੋੜ੍ਹਾ ਪਾਣੀ ਜਿਹਾ ਪੈਂਦਾ ਤਾਂ ਕਰਕੇ। ਲਓ ਮਿੱਤਰੋ, ਆਹ ਕੁਛ ਪਿਆ ਅਰਜਨ ਦੇ ਗੇਅਰ 'ਚ। ਗਰਾਰੀਆਂ ਗਰੂਰੀਆਂ ਜਾਂ ਸ਼ਾਫਟਾਂ ਸੀ PTO ਵਾਲੀਆਂ, ਇਹ ਉਡੀਆਂ ਹੀ ਸੀ ਜਿੱਦਾਂ। ਉਹ ਬੜੀ ਗਰਾਰੀ ਹੋ ਗਈ, ਸ਼ਾਫਟਾਂ ਸੀ ਆ। ਤੇ ਇੰਨੇ ਕੁ ਨੇ 25,000 ਰੁਪਈਆ ਲਾ ਤਾ ਆ। ਤੇ ਹਜੇ ਮਿਸਤਰੀ ਦੀ ਰਿਪੇਅਰ ਰਿਪੂਰ, ਬਾਕੀ ਬੈਰਿੰਗ ਬੂਰਿੰਗ ਹਜੇ ਉੱਥੇ ਪਏ ਆ। ਤੇ ਆਹ ਮੇਨ ਮੇਨ ਜਿਹੜਾ ਸੀਗਾ ਇੰਨਾ ਨਵਾਂ ਹੀ ਲਾਫਾ ਲਾ ਕੇ ਪਾਇਆ ਜਲੰਧਰੋਂ ਆਪਣੇ ਪੰਜਾਬ ਵਾਲਿਆਂ ਦੇ। ਇਹ ਸਾਰਾ ਨਵਾਂ ਪਿਆ ਹੈ। 25,000 ਰੁਪਈਆ ਸਮਾਨ ਸਮਾਨ ਤੇ ਆਇਆ ਇੱਕੋ ਦਿਨ। ਤੇ ਮਹਿੰਗਾ ਅਰਜਨ ਦਾ ਵੀ ਬਹੁਤ ਸਮਾਨ ਇਹ ਤਾਂ। ਆਹ ਸ਼ਾਫਟਾਂ ਹੀ 5-5 ਹਜ਼ਾਰ ਦੀ ਇੱਕ ਇੱਕ ਸ਼ਾਫਟ ਆ। ਬਹੁਤ ਸਮਾਨ ਮਹਿੰਗਾ ਆ। ਅੱਜ ਹੋ ਜਾਣਾ ਰੈਡੀ, ਵਰਕਸ਼ਾਪ ਤੇ ਹੀ ਆ, ਮੈਂ ਤੇ ਵੀ ਅੱਜ ਮਿਲ ਜੂਗਾ। ਬਾਕੀ ਦੇਖਦੇ ਆ ਫਿਰ ਹਲਾਂ ਹੁਲ ਪਾ ਕੇ ਦੇਖਾਂਗੇ ਇਹਦੇ ਮਗਰ ਕੀ ਕਰਦਾ ਆ। ਲਓ ਮਿੱਤਰੋ, ਬੱਤੀ ਚੱਲੀ ਜਾਂਦੀ ਤੇ ਕਿਆਰਾ ਆਪਣਾ ਚੱਲਿਆ ਭਰ, ਤੇ ਅੱਧਾ ਘੰਟਾ ਹੋਰ ਲੱਗਣਾ। 3 ਕੁ ਵਜੇ ਨੇ ਚੱਲ ਵੀ ਜਾਣਾ ਬੱਤੀ ਨੇ, ਜਦ ਨੂੰ ਆਪਣਾ ਕਿਆਰਾ ਹੋ ਜਾਣਾ। ਡੇਢ ਖੇਤ ਸੀਗਾ, ਡੇਢ ਤੋਂ ਵੀ ਜ਼ਿਆਦਾ ਹੀ ਸੀ, ਇੱਕੋ ਹੀ ਕਿਆਰਾ ਸੀਗਾ ਜਿੱਦਾਂ। ਚੱਲੀ ਜਾਂਦੀ ਹੈ ਜਦ ਦੀ ਟਿਕੀ ਜਾਂਦੀ ਹੈ ਉਦੋਂ। ਕਿਆਰੇ ਆਪਣੇ ਲੰਬੇ ਬਹੁਤ ਹੈ, ਤਿੰਨਾਂ ਖੇਤਾਂ ਦੀ ਲੰਬਾਈ ਆ, ਤਾਂ ਕਰਕੇ ਫਿਰ ਟਾਈਮ ਲੱਗਦਾ ਕੰਮ। ਚੱਲੀ ਜਾਂਦੀ ਆ ਬਾਕੀ। ਤੇ ਆਪਣੇ ਅਰਜਨ ਦਾ ਗੇਅਰ ਦੂਜਾ ਆਵਾਜ਼ ਆਉਂਦੀ ਵਿੱਚੋਂ, ਹੁਣ ਗੇੜਾ ਜਿਹਾ ਲਾ ਕੇ ਦੇਖਿਆ ਹੈਗਾ ਤੇ ਹੁਣ ਫੇਰ ਦੁਬਾਰਾ ਤੋਂ ਖੋਲ੍ਹਿਆ, ਵਿੱਚੋਂ ਕੋਈ ਆਵਾਜ਼ ਆਉਂਦੀ ਹੈ, ਗਰਾਰੀ ਗਰੂਰੀ ਜਾਂ ਕੋਈ ਨਾਲ ਲੱਗਦੀ, ਇੱਦਾਂ ਨਵੇਂ ਸਿਰੋਂ ਕੰਮ ਹੁੰਦਾ ਫਿਰ ਹੋਈ ਜਾਂਦਾ। ਖੋਲ੍ਹ ਕੇ ਦੇਖਣਗੇ ਹੁਣ, ਅੱਜ ਤਾਂ ਮੈਂ ਨਹੀਂ ਅੱਜ ਆਊਗਾ। ਤੇ ਬਲੌਗ ਦਾ ਆਪਾਂ ਹੁਣ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਆਪਾਂ ਤੁਹਾਨੂੰ ਨਵੇਂ ਕਿਸੇ ਬਲੌਗ 'ਚ। ਦੇਖਿਓ ਫਿਰ ਬਲੌਗ ਅੱਗੇ।